ਵਾਹਿਗੁਰੂ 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 ਵਾਹਿਗੁਰੂ।
ਕਿ ਫਿਰ ਅਸੀਂ ਮਾਇਆ ਨੂੰ ਇਕੱਤਰ ਕਰਨ ਦੇ ਲਈ ਇਹਨਾਂ ਕਾਰਜਾਂ ਨੂੰ ਅਸੀਂ ਕਰਦੇ ਹਾਂ ਕਿ ਸਾਡੇ ਭਾਈ ਸਾਰੇ ਕੰਮ ਹੋ ਜਾਣ। ਕਿ ਜਿੰਨੀ ਵੱਧ ਮਾਇਆ ਹੁੰਦੀ ਹੈ ਉਹਦੇ ਵਾਸਤੇ ਭਾਈ ਤਰੀਕੇ ਵੀ ਫਿਰ ਅਲੱਗ ਗਲਤ ਬੋਲਣੇ ਪੈਂਦੇ ਆ। ਦੇਖਦੇ ਹਨ ਹੁਣ ਇੱਕ ਸੱਜਣ ਮਿਹਨਤ ਕਰਦਾ ਸੁਬਹ ਤੋਂ ਲੈ ਕੇ ਸ਼ਾਮ ਤੱਕ, ਉਹਨੇ ਮਿਹਨਤ ਕੀਤੀ ਹੈ, ਕੋਈ ਜੋਬ ਕਰਦਾ, ਉਹਨੇ ਪੜ੍ਹਾਈ ਕਰਕੇ ਆਪਣੀ ਉੱਚ ਪਦਵੀ ਪਾ ਲਈ ਹੈ ਭਾਈ, ਉਸ ਤਰ੍ਹਾਂ ਕਮਾ ਰਿਹਾ ਵਾ। ਉਹਨੇ ਦੀ ਮਿਹਨਤ ਦੀ ਕਮਾਈ ਕੀਤੀ ਹੈ, ਨਹੁੰ ਦਸਾਂ ਨਹੁੰ ਦੀ ਕਿਰਤ ਕਮਾਈ ਹੈ ਉਹਦੀ। ਤੇਰੀ ਇਸ ਦਸਾਂ ਨਹੁੰ ਦੀ ਕਿਰਤ ਕਮਾਈ ਉਸ ਪਾਤਸ਼ਾਹ ਨੂੰ ਪ੍ਰਵਾਨ ਹੈ। ਤੇ ਬਹੁਤੇ ਲੋਕ ਨੇ ਐਸੇ ਨੇ ਲਾਲਚ ਦੇ ਪਿੱਛੇ ਲੱਗ ਕੇ, ਉਹ ਭਾਵੇਂ ਕੋਈ ਵੀ ਹੋ ਸਕਦਾ ਹੈ, ਇਹ ਨਹੀਂ ਕਿ ਭਾਈ ਇਹ ਗਰੀਬੀ ਸੀ ਤਾਂ ਕਰਕੇ ਗਲਤ ਕੰਮ ਕਰਨ ਲੱਗਾ, ਅਮੀਰ ਵੀ ਕਰਦੇ ਆ ਕਿ ਗਲਤ ਕੰਮ ਕਰਦੇ ਆ, ਨਸ਼ਿਆਂ ਦੇ ਵਪਾਰੀ ਹੋ ਜਾਂਦੇ ਆ, ਹੋਰ ਇਸ ਤਰ੍ਹਾਂ ਦੇ ਵਪਾਰੀ ਹੋ ਜਾਂਦੇ ਆ। ਤੇ ਮਤਲਬ ਇਹ ਨਹੀਂ ਕੋਈ ਗਰੀਬ ਹੀ ਕਰਦਾ ਭਾਈ, ਜਿਹੜੇ ਵੱਡੇ ਵੱਡੀਆਂ ਨੌਕਰੀਆਂ ਪੋਸਟਾਂ 'ਤੇ ਲੱਗਿਆ, ਕੰਪਨੀਆਂ ਦੇ ਮਾਲਕ ਨੇ, ਫੈਕਟਰੀਆਂ ਦੇ ਮਾਲਕ ਨੇ, ਧਨ ਦੌਲਤ ਧਨਾਢ ਨੇ, ਉਹਨਾਂ ਦੇ ਨਾਂ ਵੀ ਇਸ ਗੱਲ ਵੱਲ ਆ ਰਹੇ ਆ। ਭਾਵ ਉਹਨਾਂ ਨੂੰ ਵੀ ਬਿਨਾਂ ਸੰਤੋਖ ਨਹੀਂ ਕੋ ਰਾਜੇ, ਸੁਪਨੋ ਮਨੋਰਥ ਬ੍ਰਿਥੇ ਸਭ ਕਾਜੇ। ਕਿ ਉਹਨਾਂ ਨੂੰ ਵੀ ਸਬਰ ਨਹੀਂ ਆ ਰਿਹਾ ਕਿ ਸਾਡੇ ਕੋਲ ਤਾਂ ਪਹਿਲਾਂ ਹੀ ਰਾਜ ਭਾਗ ਆ, ਅਸੀਂ ਹੋਰ ਕੀ ਕਰਨਾ। ਪਰ ਨਹੀਂ ਵੀ ਹਰ ਦਿਨ ਬੰਦਾ ਸੋਚਦਾ, ਫਿਰ ਉਹ ਗਲਤ ਤਰੀਕੇ ਅਪਣਾਉਂਦਾ, ਕਿਸੇ ਤਰ੍ਹਾਂ ਚੋਰਾਂ ਠੱਗੀਆਂ ਗਲਤ ਤਰੀਕੇ ਅਪਣਾਉਂਦਾ। ਜੇ ਇਹੀ ਗੱਲਾਂ ਇਸ ਨੂੰ ਯਾਦ ਨਹੀਂ ਬਈ, ਇਹ ਤਾਂ ਜੋ ਸੰਸਾਰ ਆ ਸੁਪਨੋ ਮਨੋਰਥ ਵਿਰਥੇ ਸਭ ਕਾਜੇ, ਇਹ ਸੰਸਾਰ ਤਾਂ ਇੱਕ ਸੁਪਨੇ ਦੀ ਨਿਆਈ ਆ। ਮੈਂ ਕਮਾਵਾਂ, ਠੱਗਾਂ ਠੋਰੀਆਂ ਮੈਂ ਕਰਾਂ, ਪਾਪਾਂ ਦੀ ਪੰਡ ਮੈਂ ਆਪਦੇ ਸਿਰ ਤੇ ਲਵਾਂ, ਲਿਜਾਣੀ ਫੇਰ ਨਹੀਂ ਮੈਂ, ਤੇ ਜਿਨ੍ਹਾਂ ਨੇ ਖਰਚਣੀ ਆ ਉਹਨਾਂ ਨੇ ਤਾਂ ਮੇਰੇ ਪਾਪਾਂ ਦੇ ਵਿੱਚ ਭਾਗੀਦਾਰ ਨਹੀਂ ਹੋਣਾ। ਇਹ ਨਹੀਂ ਜਿਨ੍ਹਾਂ ਕਰਕੇ ਤੂੰ ਪਾਪ ਕਮਾਉਣਾ ਵਾ, ਉਹਨਾਂ ਵਿੱਚੋਂ ਤੇਰਾ ਕੋਈ ਵੀ ਸਹਾਈ ਨਹੀਂ, ਤੇਰਾ ਕੋਈ ਵੀ ਬੇਲੀ ਨਹੀਂ ਹੈ। ਪਾਪ ਕਮਾਉਂਦਿਆਂ ਤੇਰਾ ਕੋਈ ਨਾ ਬੇਲੀ ਰਾਮ। ਕਿ ਮਾੜੇ ਕੰਮ ਕਰਦੇ ਆ ਕਿੰਨਾਂ ਦੀ ਖਾਤਰ? ਪਰਿਵਾਰ ਦੀ ਖਾਤਰ, ਧੀਆਂ ਪੁੱਤਰਾਂ ਦੀ ਖਾਤਰ, ਆਪਣੀ ਐਸ਼ ਪ੍ਰਸਤੀ ਕਰ, ਤਨ ਦੀ ਖਾਤਰ। ਸਭ ਤੋਂ ਪਹਿਲਾਂ ਆਪਣਾ ਤਨ ਆ ਜਾਂਦਾ, ਤਨ ਨੂੰ ਸਜਾਉਣ ਦੀ ਖਾਤਰ, ਕੰਨਾਂ ਨੂੰ ਸੁਣਨ ਦੀ ਖਾਤਰ, ਅੱਖਾਂ ਨਾਲ ਦੇਖਣ ਦੀ ਖਾਤਰ ਅਸੀਂ ਭਾਂਤ ਭਾਂਤ ਦੇ ਤਰੀਕੇ ਅਪਣਾਉਂਦੇ ਹਾਂ ਭਾਈ। ਹੁਣ ਜੋ ਕੁਛ ਵੀ ਇਹਨਾਂ ਦੀ ਖਾਤਰ ਤੂੰ ਪਾਪ ਤਾਂ ਕਮਾ ਲਿਆ, ਭਾਵੇਂ ਤਨ ਕਰਕੇ ਕਮਾ ਲਿਆ, ਆਪਣੇ ਕਰਕੇ ਕਮਾ ਲਿਆ, ਭਾਵੇਂ ਪਰਿਵਾਰ ਕਰਕੇ ਕਮਾ ਲਿਆ, ਪਰ ਕਦੇ ਸੋਚਿਆ ਪਰਿਵਾਰ ਤਾਂ ਦੂਰ ਦੀ ਗੱਲ ਆ, ਤੇਰਾ ਖੁਦ ਦਾ ਤਨ ਤੇਰੇ ਨਾਲ ਨਹੀਂ ਹੈ। ਕਿ ਜਿਹਦੀ ਖਾਤਰ, ਜਿਹਦੇ ਸੁੱਖ ਦੀ ਖਾਤਰ ਕਿ ਤੂੰ ਪਰਮਾਤਮਾ ਨੂੰ ਭੁੱਲ ਕੇ ਬੁਰਾਈ ਦੇ ਰਸਤੇ ਨੂੰ ਅਪਣਾ ਲਿਆ, ਬੁਰਾਈ ਦੇ ਮਾਰਗ ਨੂੰ ਅਪਣਾ ਲਿਆ ਭਾਈ।
ਤੇਰਾ ਤਾਂ ਤਨ ਵੀ ਸਹਾਈ ਨਹੀਂ ਹੋਣਾ ਤੇਰੇ ਨਾਲ, ਪਰਿਵਾਰਾਂ 'ਚ ਤਾਂ ਗੱਲ ਹੀ ਛੱਡ ਦੇ। ਜਿਨ੍ਹਾਂ ਦੀ ਕਦੇ ਇਹ ਸੋਚਿਆ ਕਿ ਮੈਂ ਇਹਨਾਂ ਦੀ ਖਾਤਰ ਪਾਪ ਕਮਾਉਣਾ, ਇਹ ਮੇਰੇ ਧਰਮਰਾਜ ਦੀ ਕਚਹਿਰੀ 'ਚ ਖੜ੍ਹੇ ਹੋਣਗੇ ਨਾਲ, ਕਦੇ ਮੇਰਾ ਸਹਾਰਾ ਬਣਨਗੇ? ਨਹੀਂ ਬਈ, ਸਾਡੇ ਲਈ ਮੇਰਾ ਪਿਤਾ, ਸਾਡਾ ਭਰਾ, ਜੋ ਵੀ ਹੈ ਰਿਸ਼ਤਾ, ਵੀ ਸਾਡੇ ਲਈ ਪਾਪ ਕਮਾਉਂਦਾ ਰਿਹਾ ਵਾ, ਇਹ ਵਾਹਿਗੁਰੂ ਛੱਡ ਦੇ ਜਾਂ ਸਾਨੂੰ ਇਹਦੀ ਸਜ਼ਾਵਾਂ ਦੇ ਦੇ, ਕੋਈ ਨਹੀਂ। ਤੂੰ ਕਮਾਇਆ ਛੱਡਤਾ, ਇੱਥੇ ਸਰੀਰ ਤੁਰ ਗਿਆ, ਉਦੋਂ ਬਾਅਦ 'ਚ ਬਸ ਉਹਨਾਂ ਨੇ ਖਾਣਾ ਨੇ ਭਾਈ, ਉਹਨਾਂ ਨੇ ਤੇਰੀ ਮਦਦ ਤਾਂ ਕੋਈ ਨਹੀਂ ਕਰਨੀ, ਉਹਨਾਂ ਤਾਂ ਕੇਵਲ ਤੋਂ ਕੇਵਲ ਤੇਰਾ ਕਮਾਇਆ ਹੋਇਆ ਧਨ ਵਰਤਣਾ। ਪਾਪਾਂ ਦੀ ਪੰਡ ਤੇਰੇ ਸਿਰ ਚੜ੍ਹ ਜਾਣੀ ਹੈ। ਕਿ ਜੋ ਪਾਪਾਂ ਦੀ ਪੰਡ ਹੈ ਕਿ ਜਿਹੜੇ ਪਾਪ ਮਾੜੇ ਕਰਮ ਕਰਕੇ ਤੂੰ ਇਹ ਮਾਇਆ ਇਕੱਤਰ ਕੀਤੀ ਹੈ, ਬਹੁ ਪਰਪੰਚ ਕਰ ਪਰ ਤਨ ਲਿਆਵੇ ਪਰ ਦਾਰਾ ਸਿਰ। ਕਹਿੰਦੇ ਪਰਾਈ ਇਸਤਰੀ ਘਰ-ਬਾਰ ਇਹਨਾਂ ਤੇ ਆ ਕੇ ਲਟਾਉਣਾ, ਕਿ ਬੜੇ ਤੂੰ ਤਰੀਕੇ ਅਪਣਾਉਣਾ ਹੈ, ਬਹੁਤ ਪਰਪੰਚ ਕਰਦਾ ਵੈ, ਬਹੁ ਪਰਪੰਚ ਕਰ ਪਰ ਤਨ ਲਿਆਵੇ ਸੁਤ ਦਾਰਾ ਪੇ ਆਨ ਲੁਟਾਵੇ। ਕਿ ਆਪਣੇ ਘਰ ਪਰਿਵਾਰ ਤੇ ਲਟਾਉਣਾ, ਕਦੇ ਸੋਚਿਆ ਕਿ ਇਹਨਾਂ ਦੀ ਖਾਤਰ ਮੈਂ ਮਾੜੇ ਕੰਮ ਤਾਂ ਪੰਡ ਮੈਂ ਚੱਕੀ ਫਿਰਦਾ, ਕਿ ਪੰਡ ਪਾਪਾਂ ਦੀ ਮੈਂ ਸਿਰ ਤੇ ਚੱਕ ਲਈ ਹੈ, ਪਰ ਮਰਨਾ ਤਾਂ ਮੈਂ ਹੈ ਹੀ ਇੱਕ ਨਾ ਦਿਨ। ਜਦੋਂ ਬੰਦੇ ਨੂੰ ਇਹ ਸਮਝਦੇ ਕਿ ਮੈਂ ਤਾਂ ਮਰਨਾ, ਵੀ ਇਹਨਾਂ ਨੇ ਮੇਰਾ ਕਿਸੇ ਨੇ ਸਹਾਈ ਨਹੀਂ ਹੋਣਾ, ਤੇਰਾ ਸਹਾਈ ਹੋਣਾ ਕੇਵਲ ਤੋਂ ਕੇਵਲ ਜਿਹੜਾ ਤੂੰ ਕਰਮ ਉਹ ਕਰ ਲਿਆ ਜਿਹੜਾ ਵਾਹਿਗੁਰੂ ਨੂੰ ਪ੍ਰਵਾਨ ਹੈ। ਤੇ ਜਿਹੜਾ ਵਾਹਿਗੁਰੂ ਨੂੰ ਕਰਮ ਪ੍ਰਵਾਨ ਹੈ, ਉਹ ਗੁਰੂ ਨਾਨਕ ਸਾਹਿਬ ਤੈਨੂੰ ਸਿਖਾਉਂਦੇ ਆ ਕਿ ਭਾਈ ਇਹ ਕਰਮ ਨੇ ਜਿਹੜੇ ਅਕਾਲ ਪੁਰਖ ਨੂੰ ਚੰਗੇ ਲੱਗਦੇ ਆ, ਭਾਉਂਦੇ ਆ, ਤੂੰ ਇਹਨਾਂ ਨੂੰ ਅਪਣਾ ਲੈ। ਤੇ ਜੇ ਅਪਣਾ ਲਏਗਾ, ਨਾਨਕ ਨਾਮ ਰਤੇ ਸੁਖ ਪਾਇਆ ਦਰਗਹਿ ਜਾਪੇ ਸੇ। ਕਿ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਹੁਕਮਾਂ ਦੀ ਪਾਲਣਾ ਕਰ ਲਈ, ਗੁਰਬਾਣੀ ਹੈ, ਇਹ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਹੋਰ ਕਿਸੇ ਨੇ ਨਹੀਂ ਆਉਣਾ ਇੱਥੇ ਹੁਕਮ ਸੁਣਾਉਣ ਦੀ ਖਾਤਰ। ਕਿ ਸ਼ਾਇਦ ਕੋਈ ਸਾਨੂੰ ਲੱਗਦਾ ਹੋਵੇਗਾ ਕਿ ਜੇ ਭੁਲੇਖੇ ਲੱਗ ਜਾਂਦੇ ਨੇ ਸਾਨੂੰ, ਸੁਖਮਨੀ ਸਾਹਿਬ ਪਾਠ ਕਰਦੇ ਆ, ਕਦੇ ਪੰਜਵੇਂ ਪਾਤਸ਼ਾਹ, ਕਦੇ ਘੋੜੇ ਤੇ ਛੇਵੇਂ ਪਾਤਸ਼ਾਹ ਆ ਗਏ, ਇਹੋ ਜਿਹੀਆਂ ਗੱਲਾਂ ਸੁਣਦੇ ਆ, ਕਿਸੇ ਨੇ ਵੀ ਨਾ ਕੋਈ ਆਇਆ ਨਾ ਕੋਈ ਆਉਣਾ। ਸ਼ਬਦ ਆ ਗਿਆ, ਆਵਾਜ਼ ਆ ਗਈ ਹੈ। ਕਿ ਜਦੋਂ ਆਪਾਂ ਕਿਸੇ ਨੂੰ ਫੋਨ ਕਰਕੇ ਗੱਲ ਕਹਿੰਦੇ ਆ, ਹੁਣ ਮੋਬਾਈਲ ਦਾ ਜ਼ਮਾਨਾ ਨਾ, ਤੇ ਹੁਣ ਬੰਦੇ ਨੂੰ ਆਪਾਂ ਕੋਈ ਕਾਰ ਦੱਸਿਆ, ਕੰਮ ਕਾਰ ਦੱਸਿਆ, ਭਾਵੇਂ ਘਰ ਪਰਿਵਾਰ ਦਾ ਕੋਈ ਸ਼ਖਸ ਹੋਵੇ, ਭਾਵੇਂ ਤੁਹਾਡੇ ਕੋਈ ਵਰਕਰ ਹੋਵੇ, ਤੇ ਅਸੀਂ ਉਹਨੂੰ ਬੋਲ ਕੇ ਕੰਮ ਸਮਝਾ ਦਿੱਤਾ, ਫੋਨ ਤੇ ਗੱਲ ਕਰਕੇ ਕਹਿ ਦਿੱਤਾ, ਤੇ ਬੰਦਾ ਸਾਹਮਣੇ ਵਾਲਾ ਉਹ ਕੰਮ ਕਰੇ ਨਾ ਹੋਵੇ, ਉਲਟਾ ਇਹ ਕਵੇ ਨਹੀਂ ਤੂੰ ਮੇਰੇ ਸਾਹਮਣੇ ਆ ਕੇ ਮੈਨੂੰ ਗੱਲ ਕਹਿ, ਤੇ ਫਿਰ ਤੁਹਾਡੇ ਮਨ 'ਚ ਵੀ ਰੋਸ ਆਏਗਾ, ਗੁੱਸਾ ਆਏਗਾ, ਕਿਉਂ ਭਾਈ ਮੇਰੀ ਆਵਾਜ਼ ਵਿੱਚ ਕੋਈ ਫਰਕ ਸੀ, ਮੈਂ ਇਹਨੂੰ ਫੋਨ 'ਤੇ ਸਾਰੀ ਗੱਲ ਸਮਝਾਤੀ, ਹੁਣ ਸਾਹਮਣੇ ਆ ਕੇ ਤੂੰ ਮੇਰੀ ਕਿਹੜੀ ਸ਼ਕਲ ਦੇਖ ਕੇ ਤੂੰ ਕੰਮ ਕਰਨੇ ਨੇ। ਜਾਂ ਸਾਹਮਣੇ ਵਾਲਾ ਕਹਿੰਦੇ ਨਹੀਂ ਵੀ ਤੂੰ ਮੈਨੂੰ ਲਿਖ ਕੇ ਦੇ ਵੀ ਤੇਰਾ ਲਿਖਿਆ ਹੋਇਆ ਮੈਂ ਤਾਂ ਕੇਵਲ ਤੋਂ ਕੇਵਲ ਪ੍ਰਵਾਨ ਕਰਨਾ, ਫੋਨ ਵਾਲੀ ਗੱਲ ਮੈਂ ਨਹੀਂ ਸੁਣਨੀ। ਤੇ ਉਹਦੇ ਵਿੱਚ ਤਾਂ ਫਿਰ ਦੁੱਖ ਤਕਲੀਫ ਹੀ ਆਉਣਗੇ, ਸੰਕਟ ਹੀ ਆਉਣੇ ਹਨ। ਜਿਵੇਂ ਮਰਜ਼ੀ ਹੁਕਮ ਆਇਆ ਸਤਿਗੁਰ ਪਾਤਸ਼ਾਹ ਜੀ ਦਾ, ਆਵਾਜ਼ ਆ ਗਈ ਹੈ, ਬਸ ਇਹਨੂੰ ਮੰਨਣਾ ਹੈ। ਇਹ ਨਹੀਂ ਹੈ ਕਿ ਪਾਤਸ਼ਾਹ ਨੇ ਜਿਹੜੇ ਬਚਨ ਤੇਰੇ ਕੋਲ ਭੇਜ ਦਿੱਤੇ ਆ, ਤੈਨੂੰ ਦੇ ਦਿੱਤੇ ਆ, ਹੁਣ ਕਿਤੇ ਇਹ ਸੋਚਾ ਕਰੀ ਲਾਈ ਬੈਠੇ ਹੋਵੋਗੇ ਕਿ ਗੁਰੂ ਨਾਨਕ ਸਾਹਿਬ ਖੁਦ ਆ ਜਾਣ ਮੈਨੂੰ ਕਹਿਣ ਵਾਸਤੇ। ਉਹ ਕਹਿੰਦੇ ਆ ਕੇ ਮੈਂ ਆਹੀ ਗੱਲ ਕਹਿਣੀ ਸੀ, ਹੁਣ ਕਹਿ ਦਿੱਤੀ ਹੈ ਮੈਂ ਨਹੀਂ ਆਉਂਦਾ। ਮੈਂ ਵੀ ਪੰਜ ਭੂਤਕ ਸਰੀਰ ਜੋ ਕਦੇ ਨਾ ਕਦੇ ਵਾਪਸ ਆਇਆ ਨਾ ਕਿਸੇ ਦਾ ਆਉਣਾ, ਇਹ ਤਾਂ ਮਿੱਟੀ ਦੇ ਵਿੱਚ ਰਲ ਗਿਆ, ਹੁਣ ਇਹਨੇ ਵਾਪਸ ਨਹੀਂ ਆਉਣਾ। ਸਾਡੇ ਸ਼ਬਦ ਨੇ ਭਾਈ ਅਕਾਲ ਪੁਰਖ ਦੀ ਬਾਣੀ ਹੈ, ਇਹ ਜੁਗਾਂ ਜੁਗਾਂ ਤੋਂ ਹੈ ਤੇ ਸਦੀਵ ਰਹਿਣੀ ਹੈ। ਬਸ ਇਹੀ ਬਚਨ ਨੇ, ਤੂੰ ਇਹਨਾਂ ਨੂੰ ਹੀ ਮੰਨਣਾ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰਿਆ ਰੇ। ਜਿਹੜੇ ਬਚਨ ਕਮਾਉਂਦੇ, ਇੱਥੇ ਗੱਲ ਸਾਰੀ ਬਚਨਾਂ ਦੀ ਆਉਂਦੀ ਹੈ ਕਿ ਜਿੱਦਣ ਬਚਨ ਕਮਾਉਣ ਦੀ ਆਦਤ ਪਾ ਲਈ ਨਾ, ਸਿੱਖ ਗਏ ਆ ਕਿ ਅਸੀਂ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਹੀ ਬਚਨ ਸੁਣਨੇ ਆ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਹੀ ਮੰਨਣੇ ਨੇ, ਉੱਦਣ ਤੇਰੇ ਤੇ ਗੁਰੂ ਦੀ ਮਿਹਰ ਹੋ ਜਾਣੀ ਆ, ਬਖਸ਼ਿਸ਼ ਹੋ ਜਾਣੀ ਆ, ਕਿਰਪਾ ਹੋ ਜਾਣੀ ਆ। ਕਿਹੜੀ? ਕਿ ਉਹਦੇ ਘਰ ਤੱਕ ਜਾਣ ਦੀ ਜੋ ਸੀੜ੍ਹੀ ਹੈ ਨਾ, ਉਹਦੇ ਸਟੈਪ ਖੁੱਲ੍ਹਣੇ ਸ਼ੁਰੂ ਹੋ ਜਾਣੇ ਕਿ ਲੈ ਭਾਈ ਇਹ ਤੇ ਚੜ੍ਹਿਆ, ਇਹ ਤੇ ਚੜ੍ਹਿਆ, ਮੇਰਾ ਘਰ ਇੱਥੇ ਹੈ। ਕਿ ਉਸ ਵਾਹਿਗੁਰੂ ਤੱਕ ਜੇ ਪਹੁੰਚਣਾ ਨੇ, ਬਚਨ ਕਮਾਉਣ ਤੋਂ ਬਗੈਰ ਨਹੀਂ ਕਮਾਈ ਹੋਣੀ। ਕਿ ਜਿੰਨੇ ਵੀ ਤੂੰ ਕਰਮ ਕਰਦਾ, ਕਰਮ ਧਰਮ ਪਖੰਡ ਜੋ ਦੀਸੇ, ਪਖੰਡ ਦੀ ਗੱਲ ਵੀ ਕਰਤੀ। ਗੁਰੂ ਮਹਾਰਾਜ ਤੁਸੀਂ ਭੁੱਖ ਲੱਗੀ ਹੈ, ਰੋਟੀ ਖਾਓਗੇ, ਕੱਪੜੇ ਤੈਨੂੰ ਸੋਹਣੇ ਪਵਾ ਦਈਏ, ਗਰਮੀ ਵਾਲੇ ਪਵਾ ਦਈਏ, ਸਰਦੀ, ਇਹ ਸਾਰੇ ਕਾਰਜ ਇੱਕ ਪਖੰਡਾਂ ਦੇ ਵਿੱਚ ਆਉਂਦੇ ਆ। ਹੁਣ ਆਮ ਹੀ ਹੈ ਕੁਝ ਅਸੀਂ ਆਪ ਤੋਂ ਵੱਡੇ ਦੀ ਸੁਣਦੇ ਹਾਂ, ਜਥੇਦਾਰਾਂ ਦੀ ਸੁਣਦੇ ਹਾਂ, ਗੱਲ ਕਰਦੇ ਹਾਂ। ਜਥੇਦਾਰ ਸਾਹਿਬ ਨੇ ਇੱਕ ਬਚਨ ਕੀਤਾ ਸੀ ਹੁਣ ਕਿ ਸੁਣ ਕੇ ਅਜੀਬ ਲੱਗਿਆ ਕਿ ਇਸ ਪਦਵੀ ਤੇ ਬੈਠਾ ਗੱਲਾਂ ਕੈਸੀਆਂ ਇਹ ਬੱਚਿਆਂ ਵਾਂਗ ਕਰਦਾ ਹੈ। ਕਹਿੰਦੇ ਜੀ ਹਰ ਇੱਕ ਗੁਰੂ ਘਰ ਦੇ ਵਿੱਚ ਦੋ ਦਿਨੇ ਦੋ ਰਾਤ ਨੂੰ ਪੱਕੇ ਸੇਵਾਦਾਰ ਹੋਣੇ ਚਾਹੀਦੇ ਹੈ, ਤੇ ਨਹੀਂ ਹੋਣਗੇ ਕਹਿੰਦੇ ਉੱਥੋਂ ਮਹਾਰਾਜ ਸਰੂਪ ਚੁਕਾ ਕੇ ਅਸੀਂ ਕਿੱਥੇ ਪਹੁੰਚਾ ਦੇਣੇ ਹੈ ਕਿ ਜਿੱਥੇ ਸਾਡੇ ਲਾਗੇ ਤਾਗੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਸਾਹਿਬਾਨ ਹੋਣਗੇ ਉੱਥੇ ਪਹੁੰਚਾਇਆ ਜਾਊਗਾ, ਇਤਿਹਾਸਕ ਗੁਰਦੁਆਰਿਆਂ ਤੇ। ਹੁਣ ਉਸਨੇ ਗੱਲ ਕਹਿ ਦਿੱਤੀ ਹੈ ਕਿ ਇਹਨੂੰ ਪਹੁੰਚਾਉਣਾ, ਕਿਸ ਵਾਸਤੇ ਬਚਾਉਣਾ ਆ? ਕਿ ਕਾਗਜ਼ ਨੂੰ ਬਚਾਉਣਾ ਜਾਂ ਜਿਸ ਕਾਗਜ਼ ਉੱਤੇ ਸ਼ਬਦ ਲਿਖਿਆ ਹੋਇਆ? ਸ਼ਬਦ ਇੰਪੋਰਟਡ ਹੋ ਗਿਆ ਨਾ, ਸ਼ਬਦ ਦੀ ਖਾਸੀਅਤ ਹੋ ਗਈ ਹੈ, ਪਰ ਉਹ ਸ਼ਬਦ ਤਾਂ ਭਾਈ ਹਰ ਇੱਕ ਦੇ। ਹੁਣ ਤਾਂ ਭਾਈ ਮੋਬਾਇਲ ਆ ਗਏ ਆ, ਆ ਗਈਆਂ, ਚਿੱਪਾਂ ਭਰੀਆਂ ਹੋਈਆਂ ਨੇ, ਸੰਪੂਰਨ ਛੋਟਾ ਜਿਹਾ ਇੱਕ ਛੋਟਾ ਜਿਹਾ ਮੋਬਾਇਲ ਹੁੰਦਾ, ਉਹਦੇ ਵਿੱਚ ਹੀ ਸਾਰੇ ਗ੍ਰੰਥ ਉਹਦੇ ਵਿੱਚ ਡਾਊਨਲੋਡ ਹੋਏ ਹੁੰਦੇ ਨੇ ਭਾਈ। ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਭਾਵੇਂ ਦਸਮ ਗ੍ਰੰਥ ਹੈ, ਸੰਪੂਰਨ ਬਾਣੀ ਉਹਦੇ ਅੰਦਰ ਹੈ। ਬੰਦਾ ਜੇਬ 'ਚ ਲੈ ਕੇ ਘੁੰਮਦਾ, ਇੱਧਰ ਉੱਧਰ ਜਾਂਦਾ। ਤੇ ਫਿਰ ਤਾਂ ਭਾਈ ਇਹ ਵੀ ਇੱਕ ਬੇਅਦਬੀ ਹੋ ਗਈ ਹੈ ਨਾ ਵੀ ਸਾਡਾ ਕਾਗਜ਼ਾਂ ਨਾਲ ਤਾਂ ਪਿਆਰ ਨਹੀਂ ਸੀ, ਸ਼ਬਦ ਲਿਖੇ ਸੀ, ਹੋਰ ਕਾਗਜ਼ ਨੂੰ ਤਾਂ ਕਿਸੇ ਨੂੰ ਕਿਹਾ ਨਹੀਂ ਅਸੀਂ ਵੀ ਅਸੀਂ ਚੁੱਕ ਕੇ ਲੈ ਜਾਂਗੇ। ਭਾਵ ਜਿਸ ਐਡੇ ਵੱਡੀ ਤਖਤ ਤੇ ਬੈਠੇ ਜਥੇਦਾਰ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਭਾਈ ਇਹਦੇ ਨਾਲ ਕੀ ਪ੍ਰਭਾਵ ਪਵੇਗਾ, ਦੁਨੀਆ ਡੇਰਾਵਾਦ ਵੱਲ ਵੱਧ ਜਾਏਗੀ। ਗੁਰਦੁਆਰੇ ਬੰਦ ਕਰ ਦੋਗੇ ਕੀ ਹੋਵੇਗਾ? ਗੁਰਦੁਆਰੇ ਬੰਦ ਹੋਣਾ ਨਾ ਠੀਕ ਆ ਭਾਈ, ਗੁਆਂਢ ਨਾਲ ਸਾਡੀ ਬਣਦੀ ਨਹੀਂ ਕੋਈ, ਇੱਧਰ ਅਸੀਂ ਜਾਣਾ ਕੋਈ ਨਹੀਂ ਹੈ, ਚਲੋ ਫਿਰ ਡੇਰੇ ਦਾ ਮਾਰਗ ਫੜ ਲਈਏ। ਭਾਵ ਅਗਿਆਨਤਾ ਦੇ ਵਾਸਤੇ ਐਸੀਆਂ ਬੇਵਕੂਫ ਵਾਲੀਆਂ ਗੱਲਾਂ ਕਰਦੀਆਂ। ਗੁਰਬਾਣੀ ਦਾ ਇੱਕੋ ਇੱਕ ਨਿਰਾਦਰ ਆ, ਇੱਕੋ ਇੱਕ ਆਦਰ ਹੈ। ਨਿਰਾਦਰ ਇਹ ਹੈ ਜਿਹੜਾ ਹੁਕਮ ਨਹੀਂ ਮੰਨਣਾ, ਆਦਰ ਇਹ ਹੈ ਜਿਹੜਾ ਗੁਰੂ ਦਾ ਬਚਨ ਮੰਨ ਲੈਣਾ। ਬਸ ਇਹੀ ਆਦਰ ਆ, ਇਹੀ ਨਿਰਾਦਰ ਆ, ਹੋਰ ਕੁਝ ਨਹੀਂ ਹੈ ਕਿ ਨੰਗੇ ਸਿਰ ਆ ਗਏ। ਇਹ ਤਾਂ ਚਲੋ ਠੀਕ ਆ ਭਾਈ, ਇੱਕ ਪੰਥਕ ਮਰਿਆਦਾ ਭਾਈ ਦਰਬਾਰ ਬਣਿਆ ਹੋਇਆ ਵਾ। ਬਾਕੀ ਜੇ ਅਕਾਲ ਪੁਰਖ ਦੀ ਗੱਲ ਕਰੀਏ, ਉਹ ਤਾਂ ਘਟ ਘਟ ਮੇ ਹਰ ਜੂ ਵਸੇ। ਇਹਨਾਂ ਨੂੰ ਇਹ ਪੰਕਤੀਆਂ ਯਾਦ ਨਹੀਂ ਰਹਿੰਦੀਆਂ ਵੀ ਉਹ ਤਾਂ ਹਰ ਜਗ੍ਹਾ ਤੇ ਪਰਮਾਤਮਾ ਹੈ। ਉਹ ਤਾਂ ਜਿੱਧਰ ਮਰਜ਼ੀ ਦੇਖੇ, ਜੈ ਜੈ ਪੇਖੂ ਤੈ ਹਜੂਰ ਦੂਰ ਕਤੂ ਨਾ ਜਾਈ। ਇਹ ਤਾਂ ਉਹਦੀ ਬਾਣੀ ਹੈ ਭਾਈ। ਚਲੋ ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਭਾਈ, ਇਹ ਆਮ ਨਹੀਂ ਕਿਤੇ ਮਿਲਦੇ ਹੈਗੇ, ਬੜੀਆਂ ਮੁਸ਼ੱਕਤਾਂ ਘੱਲਣੀਆਂ ਪੈਂਦੀਆਂ ਨੇ ਤੇ ਰੋਜ਼-ਰੋਜ਼ ਲਿਆਏ ਵੀ ਨਹੀਂ ਜਾਂਦੇ। ਇਸ ਕਰਕੇ ਇਹਨਾਂ ਦੀ ਸੇਵਾ ਸੰਭਾਲ ਕਰਨੀ, ਭਾਵ ਕਿ ਇਹਨਾਂ ਨੂੰ ਗੰਦੇ ਮੰਦੇ ਹੱਥ ਨਾ ਲੱਗਣ, ਅੰਗ ਨਾ ਖਰਾਬ ਹੋਣ, ਕਿ ਪੜ੍ਹਨ ਲੱਗਿਆਂ ਸਾਨੂੰ ਸੌਖ ਹੋ ਜਾਵੇ। ਇਸ ਤਰ੍ਹਾਂ ਅਸੀਂ ਪੀੜ੍ਹਾ ਸਾਹਿਬ ਤੇ ਸਜਾਉਂਦੇ ਹਾਂ ਕਿ ਗ੍ਰੰਥ ਵੱਡੇ ਨੇ ਭਾਈ। ਪਰ ਇਹੀ ਜੇ ਬਾਣੀ ਅਸੀਂ ਮੋਬਾਇਲ ਤੇ ਪੜ੍ਹ ਦੇਖਦੇ ਹਾਂ, ਹੱਥ 'ਚ ਫੜਿਆ ਹੁੰਦਾ ਮੋਬਾਇਲ, ਆਪਾਂ ਜਿਹੜਾ ਮਰਜ਼ੀ ਸ਼ਬਦ ਪੜ੍ਹ ਲਈਏ, ਭਾਵੇਂ ਸੰਪੂਰਨ ਗ੍ਰੰਥ ਸਾਹਿਬ ਦਾ ਜਾਪ ਕਰ ਲਈਏ, ਅਖੰਡ ਜਾਪ ਹੀ ਇੱਥੇ ਹੀ ਕਰ ਲਓ ਭਾਵੇਂ ਚਾਹੇ, ਇਹ ਤੇ ਹੀ ਹੋ ਜਾਣਾ ਵਾ। ਇਸ ਕਰਕੇ ਤਾਂ ਅਸੀਂ ਸੰਭਾਲ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਕਿ ਨਹੀਂ ਭਾਈ ਇਹ ਆਮ ਨਹੀਂ ਮਿਲਦੀ, ਕਿ ਨਾ ਹੀ ਇੱਥੇ ਕੋਈ ਆਮ ਸ਼ਬਦ ਲਿਖਿਆ ਵੀ ਹਰ ਜਗ੍ਹਾ ਤੇ ਪ੍ਰਾਪਤ ਹੋ ਜਾਏਗਾ, ਵੀ ਇਹਨਾਂ ਜੋ ਸ਼ਬਦ ਨੇ ਪੜ੍ਹਨ ਵਾਲੇ ਨੂੰ ਸੌਖ ਹੋਵੇ, ਇਹ ਤੇ ਕੋਈ ਗੰਦਾ ਮੰਦਾ ਹੱਥ ਨਾ ਲੱਗੇ, ਸੰਗਤ ਵਿੱਚ ਜਾਣਾ ਸਾਫ ਸੁਥਰੇ ਹੋ ਕੇ ਜਾਈਏ। ਇਹ ਤਾਂ ਗੱਲਾਂ ਭਾਈ ਵਿਗਿਆਨਕ ਤੌਰ ਤੇ ਹੋ ਗਈਆਂ, ਰੂਹਾਨੀਅਤ ਤੌਰ ਤੇ ਨਹੀਂ ਹੈ, ਧਾਰਮਿਕ ਤੌਰ ਤੇ ਨਹੀਂ ਹੈ ਕਿ ਸ਼ਾਇਦ ਭਾਈ ਇੰਨੇ ਕੁ ਅਸੀਂ ਕਰਮ ਕਰ ਲਾਂਗੇ ਪ੍ਰਮਾਤਮਾ ਨਾਲ ਸਾਡਾ ਕੋਈ ਵਾਸਾ ਹੋ ਜਾਏਗਾ। ਨਹੀਂ ਹੋਣਾ ਭਾਈ।
ਉੱਥੇ ਤਾਂ ਕੇਵਲ ਤੋਂ ਕੇਵਲ ਜਿਹੜੇ ਤੂੰ ਉਹ ਕਰਮ ਕਮਾਏਂਗਾ ਜਿਹੜੇ ਗੁਰੂ ਨੇ ਤੈਨੂੰ ਦੱਸਤੇ। ਉਹ ਜ਼ਰੂਰੀ ਨਹੀਂ ਕਿ ਬੀੜ ਸਾਹਿਬ ਦੇ ਅੱਗੇ ਜਾ ਕੇ ਤੂੰ ਕਹੇਂਗਾ ਮੈਂ ਇਹ ਬਚਨ ਮੰਨਣੇ ਹੈ ਕਿ ਹੋਰ ਕਿਸੇ ਨੇ ਸੁਣਾ ਤੇ ਜਾਂ ਮੈਂ ਮੋਬਾਈਲ 'ਚ ਸੁਣ ਲਏ ਜਾਂ ਕਿਸ ਤਰ੍ਹਾਂ ਵੀ ਸੁਣ ਲਏ, ਵੀ ਇਹ ਨਹੀਂ ਮੈਂ ਮੰਨਣੇ। ਕੇਵਲ ਤੋਂ ਕੇਵਲ ਜਿਹੜੇ ਅੱਖਰ ਕਾਗਜ਼ 'ਤੇ ਲਿਖੇ ਹੋਏ ਨੇ ਮੈਂ ਉਹ ਮੰਨਣੇ ਆ। ਤੇ ਕੌਮ ਨੇ ਕੀ ਬਣਾ ਰੱਖਿਆ ਹੋਇਆ, ਕਿੱਥੇ ਭਟਕਦੀ ਫਿਰਦੀ ਹੈ, ਜਿੱਧਰ ਨੂੰ ਤੁਰੇ ਜਾਂਦੇ ਆ। ਲੋਕਾਂ ਨੇ ਤਮਾਸ਼ਾ ਬਣਾਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਦਾ। ਕਦੇ ਇਹ ਜੇਲ੍ਹਾਂ 'ਚ ਲੈ ਕੇ ਜਾਂਦੇ ਆ। ਇੱਕ ਅੰਮ੍ਰਿਤਸਰ ਦੀ ਦਿਖਾ ਰਹੇ ਸੀ, ਇੱਕ ਦੋ ਵਾਰ ਦੀ ਘਟਨਾ ਹੋਈ, ਕਿਸੇ ਪਰਿਵਾਰ ਨੇ ਬੈਂਕ ਤੋਂ ਕਰਜ਼ਾ ਵਗੈਰਾ ਲਿਆ ਸੀ, ਹੋ ਗਿਆ ਅੱਠ ਨੌ ਕਰੋੜ ਦਾ। ਜਿੱਦਣ ਉਹਨਾਂ ਨੇ ਲੈਣ ਆਉਣਾ ਨਾ, ਉਦਣ ਹੀ ਘਰੇ ਅਖੰਡ ਪਾਠ ਸ਼ੁਰੂ ਕਰਾ ਦਿੰਦੇ ਆ ਤੇ ਫਿਰ ਮੁੱਦਾ ਬਣਾ ਦੇਣਾ ਪੰਥਕ ਕੇ ਮਹਾਰਾਜ ਦੀ ਬੇਅਦਬੀ ਕੀਤੀ ਹੈ। ਅਸੀਂ ਇਹ ਜਿਹੇ ਤਾਂ ਜੱਜ ਕਰਦੇ ਹਾਂ ਭਾਈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਤੇ ਸੜਕਾਂ ਤੇ ਘੁਮਾਉਣ ਵਾਲੀ ਜਾਂ ਐਸੇ ਕੰਮਾਂ ਵਾਸਤੇ ਨਹੀਂ, ਇਹ ਤਾਂ ਬਾਣੀ ਹੈ। ਇਸ ਬਾਣੀ ਤਾਂ ਕੇਵਲ ਤੋਂ ਕੇਵਲ ਤੁਸੀਂ ਅਮਲ ਕਰਨਾ। ਕਿਹੜੇ ਪਖੰਡਾਂ ਤੁਰੇ ਫਿਰਦੇ ਆ, ਸਾਰੇ ਪਖੰਡੀ ਲਈ ਬੈਠੇ ਆ। ਤੇ ਪਾਤਸ਼ਾਹ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੇ, ਤਿਨ ਜਮ ਜੰਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ। ਕਹਿੰਦੇ ਉਸ ਪ੍ਰਮਾਤਮਾ ਦਾ ਕੇਵਲ ਤੋਂ ਕੇਵਲ ਉਹਦੇ ਬਚਨਾਂ ਨੂੰ ਮੰਨੋ, ਉਹਨੇ ਸੁਣਨੀ ਤੇਰੀ ਹੈ ਜਿੱਦਣ ਤੂੰ ਉਹਦੀ ਸੁਣਨ ਲੱਗ ਗਿਆ। ਇੱਦਾਂ ਹੀ ਹੁੰਦਾ ਨਾ ਆਪਾਂ ਸੰਸਾਰ ਦੇ ਵਿੱਚ ਵੀ, ਕਹਿੰਦੇ ਮੈਂ ਉਹਦੀਆਂ ਪੰਜਾਹ ਸੌ ਕੀ ਸੁਣਾ ਉਹਦੀਆਂ, ਉਹ ਤਾਂ ਮੇਰੀ ਤਾਂ ਸੁਣੀ ਨਹੀਂ ਅੱਜ ਤੱਕ। ਕਿ ਜਿਹਦੀ ਸੁਣਨੀ ਹੈ ਭਾਈ ਉਹਨੂੰ ਸੁਣਾ ਅਸੀਂ ਸਕਦੇ ਹਾਂ, ਜਿਹਨੂੰ ਅਸੀਂ ਸੁਣਨਾ ਹੀ ਨਹੀਂ ਹੈ ਉਹ ਕਹਿੰਦਾ ਮੈਂ ਤੇਰੀਆਂ ਕਿਉਂ ਸੁਣਾ ਫਿਰ। ਜਦੋਂ ਤੂੰ ਉਸ ਅਕਾਲ ਪੁਰਖ ਦੀ ਨਹੀਂ ਸੁਣਦਾ ਹੈ ਤੇ ਅਕਾਲ ਪੁਰਖ ਤੇਰੀ ਕਿਉਂ ਸੁਣੇਗਾ? ਜਦੋਂ ਤੇਰੀ ਸੁਣੇਗਾ ਨਾ ਤੇ ਤੇਰੀ ਅਰਦਾਸ ਕਿੱਥੇ ਪ੍ਰਵਾਨ ਕਰ ਲਏਗਾ? ਕਿ ਕਿਉਂ ਅਰਦਾਸ ਤੇਰੀਆਂ ਪ੍ਰਵਾਨ ਕਰੇਗਾ ਭਾਈ ਉਹ? ਅੱਜ ਲੋੜ ਹੈ ਸੰਸਾਰ ਨੂੰ, ਸਾਰੀ ਦੁਨੀਆ ਦੀ ਨਿਗਾਹ ਹੁੰਦੀ ਹੈ ਸਿੱਖ ਕੌਮ ਦੇ ਉੱਤੇ ਕਿ ਇਹ ਸਿੱਖ ਨੇ, ਇਹ ਜਦੋਂ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਤੇ ਵਾਹਿਗੁਰੂ ਸਿੱਖਾਂ ਦੀ ਪ੍ਰਵਾਨ ਕਰਦਾ। ਕਿ ਇਹ ਹਮੇਸ਼ਾ ਇਹ ਉਹ ਕੌਮ ਹੈ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਤੇ ਅੱਜ ਵੀ ਦੁਨੀਆ ਇਹ ਕਹਿੰਦੀ ਹੈ ਭਾਈ ਹੁਣ ਥਾਂ ਥਾਂ ਦੇ ਉੱਤੇ ਤਖਤਾਂ ਦੇ ਉੱਤੇ ਅਰਦਾਸਾਂ ਬੇਨਤੀਆਂ ਸ਼ੁਰੂ ਹੋ ਗਈਆਂ ਕਿ ਜੋ ਸੰਸਾਰ ਦੇ ਵਿੱਚ ਇਹ ਜੰਗ ਦਾ ਮਾਹੌਲ ਬਣਿਆ ਹੋਇਆ ਕਿ ਹਰ ਇੱਕ ਦਾ ਜੀਣਾ ਮੁਸ਼ਕਲ ਹੋਇਆ ਪਿਆ ਵਾ, ਕਿ ਸੱਚੇ ਪਾਤਸ਼ਾਹ ਕਿਰਪਾ ਕਰ ਇਸ ਮਾਹੌਲ ਚੋਂ ਕੱਢ ਤੇ ਸੰਸਾਰ ਤੇ ਆਪਣੇ ਨਾਮ ਦੀ ਵਰਖਾ ਕਰ, ਸ਼ਾਂਤੀ ਹੋਵੇ। ਇਹ ਤਾਂ ਆਪਾਂ ਹਰ ਇੱਕ ਨੂੰ ਕਰਨੇ ਚਾਹੀਦੇ। ਪਤਾ ਨਹੀਂ ਵਾਹਿਗੁਰੂ ਨੇ ਕਿਸ ਦੀ ਅਰਦਾਸ ਸੁਣ ਲੈਣੀ ਹੈ ਕਿ ਹੁਣ ਲੋੜ ਹੈ ਭਾਈ ਕਿ ਹੁਣ ਪਾਠ ਕਰਾਈਏ, ਪਾਠ ਜੋ ਵੀ ਕਰ ਸਕਦੇ ਆ। ਹੁਣ ਖਾਸ ਤੌਰ ਤੇ ਤੁਹਾਨੂੰ ਭਾਈ ਉਹਨਾਂ ਬਾਬਿਆਂ ਕੋਲ ਜਾਓ ਜਿਹੜੇ ਕਹਿੰਦੇ ਅਸੀਂ ਤੁਹਾਡੇ ਸਾਰੇ ਕੰਮ ਸਵਾਰ ਦਾਂਗੇ, ਸਾਰੇ ਅੜੇ ਹੋਏ ਸਵਾਰ ਦਾਂਗੇ। ਚਲੋ ਭਾਈ ਸਾਡਾ ਕੰਮ ਤਾਂ ਇਹੀ ਹੈ ਵੀ ਸ਼ਾਂਤੀ ਦੂਰ ਹੋ ਗਈ ਹੈ, ਅਸ਼ਾਂਤੀ ਨੇ ਸੰਸਾਰ ਵਿੱਚ ਪੈਰ ਪਸਾਰ ਲਿਆ, ਇਹਨੂੰ ਇਕੱਤਰ ਕਰ ਦਿਓ ਇਕੱਠੇ। ਇਹਨਾਂ ਡੇਰਿਆਂ ਬਾਬਿਆਂ ਗੁਰਦੁਆਰਿਆਂ ਤੋਂ ਆਹ ਚੀਜ਼ ਲਵੋ। ਹੁਣ ਹੁਣ ਜ਼ਰੂਰਤ ਹੈ ਕਿ ਦੁਨੀਆ ਮਰ ਰਹੀ ਹੈ ਕਿ ਸੰਤ ਜੀ ਹੁਣ ਅਰਦਾਸ ਕਰੋ। ਬਾਬਾ ਜੀ ਐਡਾ ਵੱਡਾ ਡੇਰਾ ਬਣਾ ਲਿਆ, ਇੰਨੇ ਤੇਰੇ ਚੇਲੇ ਚਪਾਟੇ ਨੇ, ਇੰਨੀਆਂ ਤੇਰੇ ਇੱਥੇ ਤੇ ਤਖਤੀਆਂ ਲਟਕਾਈਆਂ, ਸਾਡੇ ਆਹ ਕੰਮ ਹੁੰਦਾ, ਆਹ ਕੰਮ ਹੁੰਦਾ, ਇੱਥੇ ਆਓ ਸਹੀ। ਆਈ ਹੁੰਦੇ ਆ ਨਾ। ਹੁਣ ਲੋੜ ਹੈ ਇਹਨਾਂ ਬਾਬਿਆਂ ਦੀ। ਲਓ ਜੀ, ਕਿਹੜਾ ਜਾਪ ਕਰਾਉਣਾ, ਕਿਹੜਾ ਸੰਪਟ ਕਰਾਉਣਾ, ਅਖੰਡ ਕਰਾਉਣਾ, ਕੀ ਕਰਨਾ ਦੱਸੋ ਕਿ ਦੁਨੀਆ ਦੀ ਤਬਾਹੀ ਹੋ ਜਾਵੇ ਖਤਮ ਤੇ ਸਾਰੇ ਪਾਸੇ ਸ਼ਾਂਤੀ ਹੋਵੇ, ਕੇਵਲ ਤੋਂ ਕੇਵਲ ਅਕਾਲ ਪੁਰਖ ਦੇ ਨਾਮ ਦੀ ਚਰਚਾ ਹੋਵੇ, ਸੱਤ ਦਾ ਮਾਰਗ ਹੋਵੇ। ਹੁਣ ਲੋੜ ਹੈ ਕਿ ਨਹੀਂ ਹੈ ਭਾਈ? ਜਿਵੇਂ ਹੁਣ ਕਰੋਨਾ ਵੇਲੇ ਭੱਜ ਗਏ ਸੀ ਨਾ, ਉਵੇਂ ਹੁਣ ਲੋਕਾਂ ਨੇ ਭੱਜ ਜਾਣਾ ਇਹਨਾਂ ਬਾਬਿਆਂ ਨੇ, ਸਾਧਾਂ ਨੇ। ਇਹ ਤਾਂ ਆਪ ਜਿੰਦੇ ਕੁੰਡੇ ਲਾਈ ਬੈਠੇ ਆ ਵੀ ਕਿਤੇ ਹੋਰ ਨਾ ਕੋਈ ਚੱਕ ਹੀ ਦੇਵੇ, ਮੌਤ ਤੋਂ ਡਰਦੇ। ਇਹਨਾਂ ਪਖੰਡੀਆਂ ਤੋਂ ਬਚੋ। ਜਿਹਦਾ ਕੋਈ ਬਾਬਾ ਸੱਚਾ ਹੈਗਾ, ਅੱਜ ਅਰਦਾਸ ਕਰਵਾਓ ਤੋਂ ਜਾ ਕੇ ਕਿ ਜੋ ਮਾਹੌਲ ਨੇ ਵਿਗੜੇ ਹੋਏ, ਸੱਚੇ ਪਾਤਸ਼ਾਹ ਸੰਤ ਜੀ ਤੁਹਾਡੇ ਤੇ ਤਾਂ ਬਹੁਤ ਸਾਨੂੰ ਆਸਾਂ ਮੁਰੀਦਾਂ ਨੇ, ਤੁਸੀਂ ਤਾਂ ਬ੍ਰਹਮ ਗਿਆਨੀ ਹੋ, ਕਰੋ ਅਰਦਾਸ। ਵਿਅਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੇ ਨਹੀਂ ਕਰ ਸਕਦੇ, ਸਾਰੇ ਪਖੰਡੀ ਹੈ, ਛਿੱਤਰਾਂ ਦੀ ਘਾਟ ਹੈ ਇਹਨਾਂ ਨੂੰ ਸਿਰਫ ਕੇਵਲ ਤੋਂ ਕੇਵਲ। ਐਵੇਂ ਨਾ ਕਿਸੇ ਨੂੰ ਬ੍ਰਹਮ ਗਿਆਨੀ ਬਾਬਾ ਜੀ ਐਵੇਂ ਬਣਾ ਦਿਆ ਕਰੋ। ਜਿਹਦੀ ਜਿਹਦੀ ਸ਼ਰਧਾ ਹੈਗਾ ਜਾ ਕੇ ਅਰਦਾਸ ਕਰਾਓ ਅੱਜ ਹੀ, ਕਿ ਜਿਹਦੀ ਜਿਹਦੀ ਸ਼ਰਧਾ ਭਾਵਨਾ ਹੈ ਨਾ, ਸਾਡਾ ਬਾਬਾ ਬੜਾ ਮਹਾਨ, ਅੱਜ ਅਰਦਾਸ ਕਰਾਓ ਕਿ ਸੰਸਾਰ ਵਿੱਚ ਸ਼ਾਂਤੀ ਹੋ ਜਾਵੇ, ਸੰਸਾਰ ਦੇ ਵਿੱਚ ਸਾਰੇ ਪਾਸੇ ਹਰ ਇੱਕ ਦੇ ਨਾਲ ਮੇਲ ਮਿਲਾਪ ਪ੍ਰੇਮ ਭਾਵ ਹੋਏ, ਊਚ ਨੀਚ ਨਾ ਰਵੇ। ਇਹ ਸਾਰੇ ਜੋ ਸਾਡੇ ਮਤਭੇਦ ਆ ਸਾਰੇ ਖਤਮ ਕਰਦੇ ਵਾਹਿਗੁਰੂ ਸੱਚੇ ਪਾਤਸ਼ਾਹ। ਕਰੋ ਅਰਦਾਸ, ਅੱਜ ਲੋੜ ਹੈ ਤੁਹਾਡੀ ਅਰਦਾਸ ਦੀ। ਆ ਸੰਸਾਰ ਨੂੰ ਲੋੜ ਹੈ ਇਸ ਸਿੱਖ ਦੀ ਅਰਦਾਸ ਦੀ ਲੋੜ ਹੀ, ਜਿਹੜਾ ਸਿੱਖ ਹਮੇਸ਼ਾ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਤਾਂ ਹਮੇਸ਼ਾ ਹੀ ਸੰਸਾਰ ਦਾ ਭਲਾ ਮੰਨਦਾ ਤੇ ਮੰਗੋ ਭਾਈ, ਮੰਨਣਾ ਚਾਹੀਦਾ। ਹਰ ਇੱਕ ਅਰਦਾਸ ਕਰੋ, ਬੇਨਤੀ ਕਰੋ, ਜਿੱਥੇ ਆਪਣੇ ਲਈ ਕਰਨੀ ਆ ਉੱਥੇ ਸੰਸਾਰ ਦੇ ਲਈ ਵੀ ਅਰਦਾਸ ਕਰੋ। ਸੱਚੇ ਪਾਤਸ਼ਾਹ ਕਿਰਪਾ ਕਰੇ ਇਸ ਸੰਸਾਰ ਤੇ, ਜਲਦੇ ਬਲਦੇ ਸੰਸਾਰ ਦੇ ਤੇ ਆਪਣੇ ਨਾਮ ਦੀ ਵਰਖਾ ਕਰ। ਨਾਨਕ।